ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ?
ਦੇਖੋ, ਪਰਿਵਾਰ ਜਦੋਂ ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਨੇ ਜੀ, ਮੈਂ 13 ਦਿਨ ਦਾ ਸੀਗਾ ਜਦੋਂ ਮੇਰੇ ਦਾਦਾ ਜੀ ਸ਼ਹੀਦ ਹੋ ਗਏ ਸੀਗੇ 91 ਦੇ ਵਿੱਚ। ਤੇ ਉਹ ਤੋਂ ਬਾਅਦ ਮੈਂ 9 ਮਹੀਨੇ ਦਾ ਹੀ ਸੀਗਾ ਅਜੇ, ਮੇਰੇ ਫਾਦਰ ਸਾਹਿਬ ਸ਼ਹੀਦ ਹੋ ਗਏ ਆ। 3 ਦਿਨ ਬਾਅਦ ਮੇਰੇ ਮਾਤਾ ਤੇ ਮੇਰੇ ਨਾਨੀ ਜੀ ਸ਼ਹੀਦ ਹੋ ਗਏ ਸੀ। ਬਾਅਦ ਚੋਂ ਦਾਦੀ ਜੀ ਨੇ ਮੈਨੂੰ ਪਾਲਿਆ ਹਨਾ, ਸਾਰਾ ਮੇਰਾ ਪਾਲਣ ਪੋਸ਼ਣ ਜਿਹੜਾ ਮੇਰਾ ਦਾਦੀ ਜੀ ਨੇ ਕੀਤਾ। ਉਦੋਂ ਮਾਹੌਲ ਇਹੀ ਸੀਗਾ ਜੀ ਵੀ 92 ਦੇ ਉਦੋਂ ਦੇ ਦੇਖ ਲਓ ਤੁਸੀਂ, ਅਸੀਂ ਘਰ ਛੱਡੇ ਹੋਏ ਤੇ ਹਾਲੇ ਤੱਕ ਵਾਪਸ ਆਪਣੇ ਘਰਾਂ, ਪਿੰਡ ਦੇ ਘਰਾਂ ਦੇ ਵਿੱਚ ਨਹੀਂ ਆ ਸਕੇ।
ਚੱਲ ਪਿਆ ਵੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੱਚ ਬਾਣੀ ਦੇ ਨਾਲ, ਮੈਂ ਰਣਜੀਤ ਗਿੱਲ। ਲੋਕ ਸਭਾ ਚੋਣਾਂ ਜਿਹੜੀਆਂ ਜ਼ੋਰ ਸ਼ੋਰ ਦੇ ਨਾਲ ਜਿਹੜਾ ਪ੍ਰਚਾਰ ਚੱਲ ਰਿਹਾ ਹੈ, ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਇੱਥੇ ਸਮੀਕਰਨ ਬਿਲਕੁਲ ਬਦਲੇ ਹੋਏ ਨੇ। ਰਵਨੀਤ ਬਿੱਟੂ ਪਹਿਲਾਂ ਕਾਂਗਰਸ ਤੋਂ ਲੜਦੇ ਸਨ ਤੇ ਇਸ ਵਾਰ ਜਿਹੜੇ ਬੀਜੇਪੀ ਤੋਂ ਚੋਣ ਲੜ ਰਹੇ ਨੇ। ਤਾਂ ਉਧਰ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹਾ ਤੋਂ ਚੱਲ ਕੇ ਲੁਧਿਆਣਾ ਪਹੁੰਚੇ ਨੇ, ਤਾਂ ਦੂਜੇ ਪਾਸੇ ਕਮਲਜੀਤ ਸਿੰਘ ਬਰਾੜ ਨੇ, ਉਹ ਵੀ ਚੋਣ ਲੜ ਰਹੇ ਨੇ। ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਨੌਜਵਾਨ ਆਗੂ Amritpal Singh ਜੀ ਛਿੰਦਰਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਚੱਲ ਰਿਹਾ ਪ੍ਰਚਾਰ ਜੀ ਫਿਰ?
ਪ੍ਰਚਾਰ ਐਨ ਚੜ੍ਹਦੀ ਕਲਾ ਦੇ ਵਿੱਚ ਜੀ, ਜਾ ਰਹੇ ਹਾਂ ਰੋਜ਼ ਪਿੰਡਾਂ ਦੇ ਵਿੱਚ, ਨੌਜਵਾਨਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਤੇ ਅੱਗੇ ਵੇਖੋ, ਅੱਗੇ ਗੁਰੂ ਸਾਹਿਬ ਦੇ ਹੱਥ ਹੈ।
ਸਿੰਘ ਪੂਰੇ ਫਸੇ ਪਏ ਲੁਧਿਆਣੇ ਚ ਤੈਂ ਕਿਸ ਵਾਰ ਤੱਕ ਜੀ?
ਹਾਂਜੀ ਹਾਂ, ਪੂਰੇ ਜੀ।
ਰਾਜਾ ਵੜਿੰਗ ਉਧਰੋਂ, ਰਵਨੀਤ ਬਿੱਟੂ ਤੇ ਇਧਰੋਂ ਕਮਲਜੀਤ ਬਰਾੜ, ਉਧਰੋਂ ਤੁਸੀਂ ਆ ਗਏ।
ਹਾਂਜੀ ਹਾਂ, ਹਾਂਜੀ, ਸਾਡਾ ਤਾਂ ਇਲਾਕਾ ਸੀਗਾ ਜੀ, ਮੈਨੂੰ ਇੱਥੇ ਆਉਣਾ ਪੈਣਾ ਸੀ ਤੇ ਕਿਉਂਕਿ ਫਾਦਰ ਸਾਹਿਬ ਅਖੀਰਲੇ ਸਮੇਂ ਦੇ ਵਿੱਚ ਇੱਥੇ ਰਹੇ ਆ ਤੇ ਬਾਕੀ ਸਾਡਾ ਪਿੰਡ ਵੀ ਲੁਧਿਆਣੇ ਦੇ ਵਿੱਚ ਆ ਜਾਂਦਾ। ਸੋ ਜਦੋਂ ਇੱਥੇ ਆਏ ਸੀ ਉਦੋਂ ਨਹੀਂ ਸੀਗਾ ਵੀ ਕੌਣ ਅੱਗੇ ਆਉਣਾ, ਤੇ ਇੱਕ ਸੀਗਾ ਵੀ ਜਿਹੜਾ ਸਾਡਾ ਇਲਾਕਾ ਵਾ, ਉਹ ਇਲਾਕੇ ਦੇ ਵਿੱਚ ਜ਼ਰੂਰ ਆਪਾਂ ਇੱਕ ਵਾਰ ਲੋਕਾਂ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਉਹ ਲੜਾਈ ਜਿਹੜੀ ਆ ਅੱਗੇ ਲੜਾਂਗੇ।
ਜਿਵੇਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਉਹ ਕਹਿੰਦੇ ਸਾਡੇ ਫਾਦਰ ਸਾਹਿਬ ਸ਼ਹੀਦ ਹੋਏ ਆ, ਤਾਂ ਇੱਕ ਪਾਸੇ ਉਹ ਸ਼ਹੀਦੀ ਕਿਵੇਂ ਦੇਖਦੇ ਹੋ, ਇੱਕ ਪਾਸੇ ਜਿਹੜੀ ਤੁਹਾਡੇ ਪਿਤਾ ਜੀ ਸ਼ਹੀਦ ਹੋਏ ਆ ਪੰਥ ਵਾਸਤੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਬੇਅੰਤੇ ਬੁੱਚੜ ਦੀ ਜੇ ਆਪਾਂ ਗੱਲ ਕਰੀਏ, ਜੇ ਅੱਜ ਆਪਾਂ ਕੇਪੀਐਸ ਗਿੱਲ ਨੂੰ ਬੁੱਚੜ ਕਹਿੰਦੇ ਆ ਤੇ ਉਹਦੇ ਨਾਲ ਨਾਲ ਆਪਾਂ ਬੇਅੰਤੇ ਬੁੱਚੜ ਨੂੰ ਵੀ ਹਮੇਸ਼ਾ ਯਾਦ ਕਰਾਂਗੇ, ਕਿਉਂਕਿ ਜਿਹਦੀ ਸਰਕਾਰ ਦੇ ਵਿੱਚ ਸਾਰਾ ਕੁਝ ਹੋਇਆ, ਸਾਡੇ ਨੌਜਵਾਨ, ਅਨੇਕਾਂ ਹੀ ਨੌਜਵਾਨ ਜਿਹੜੇ ਸ਼ਹੀਦ ਹੋਏ ਆ, ਤੇ ਉਹਦੇ ਨਾਲ ਨਾਲ ਜਿਹੜੇ ਸਾਡੇ ਧੀਆਂ ਭੈਣਾਂ ਦੀ ਬੇਪਤ ਹੋਈ ਆ, ਤੇ ਨਾਲ ਜਿਹੜੇ ਜਿੰਨੇ ਉਹਦੇ ਨਾਲ ਸਰਕਾਰ ਦੇ ਵਿੱਚ ਉਹ ਜਿਹੜੇ ਸਰਕਾਰ ਮਾਣ ਰਹੇ ਸੀਗੇ, ਉਹ ਸਾਰੇ ਨਾਲ ਬੁੱਚੜ ਸੀਗੇ, ਕਿਉਂਕਿ ਕੋਈ ਇਹੋ ਜਿਹਾ ਪੰਜਾਬ ਦਾ ਕੋਈ ਕੋਨਾ ਨਹੀਂ ਸੀ ਜਿੱਥੇ ਸਾਡੇ ਨੌਜਵਾਨਾਂ ਨੂੰ ਰੋਜ਼ ਦੇ ਰੋਜ਼ ਸ਼ਹੀਦ ਨਹੀਂ ਕੀਤਾ ਜਾ ਰਿਹਾ ਸੀ। ਅਨੇਕਾਂ ਹੀ ਸ਼ਹੀਦ ਨੌਜਵਾਨ ਸੀ ਜਿਹੜੇ ਰੋਜ਼ ਦੇ ਅਖਬਾਰਾਂ ਦੇ ਵਿੱਚ ਛਪਦੇ ਸੀਗੇ ਵੀ ਅੱਜ 50 ਹਲਾਕ ਹੋ ਗਏ ਜਾਂ 15 ਹਲਾਕ ਹੋ ਗਏ। ਸੋ ਜਿਹੜੀ ਇਹ ਦਰਿੰਦਗੀ ਦੀ ਸਰਕਾਰ ਸੀਗੀ, ਉਹਨੂੰ ਬੁੱਚੜਪਣੇ ਤੋਂ ਥੱਲੇ ਅਸੀਂ ਨਹੀਂ ਨਾਪ ਸਕਦੇ। ਸੋ ਇਹ ਭਾਵੇਂ ਕਹੀ ਜਾਣ ਵੀ ਸਾਡੇ ਸ਼ਹੀਦ ਆ ਜਾਏ ਆ, ਪਰ ਸਿੱਖ ਕੌਮ ਦੀ ਇੱਕ ਸ਼ੁਰੂ ਤੋਂ ਰਹੀ ਆ, ਜਿਹਨੇ ਸਾਡੇ ਭਾਜੀ ਸਿਰ ਤੇ ਚਾੜ੍ਹੀ ਆ, ਭਾਜੀ ਅਸੀਂ ਤਾਰੀ ਆ, ਕਦੇ ਸਿਰ ਤੇ ਰੱਖੀ ਨਹੀਂ। ਚਾਹੇ ਉਹ ਇੰਦਰਾ ਗਾਂਧੀ ਸੀ, ਚਾਹੇ ਬੇਅੰਤ ਸਿੰਘ ਸੀ, ਚਾਹੇ ਕੋਈ ਹੋਰ ਵੀ ਜਿਹੜੇ ਚੜ੍ਹ ਕੇ ਆਏ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਵੀ, ਤੇ ਉਹ ਵੀ ਅਸੀਂ ਜਿਹੜੀ ਤਾਰਦੇ ਰਹੇ ਹਾਂ ਸਮੇਂ-ਸਮੇਂ ਸਿਰ। ਬੁੱਚੜਪਣੇ ਬਦਲਦੇ ਰਹੇ ਆ, ਪਰ ਸਿੱਖ ਕੌਮ ਜਿਹੜੀ ਸੀ ਉਹ ਹਮੇਸ਼ਾ ਉਹਨਾਂ ਦੇ ਟਾਕਰੇ ਕਰਦੀ ਰਹੀ ਹੈ।
ਜਦੋਂ ਸ਼ਹੀਦੀ ਹੁੰਦੀ ਆ ਉਸ ਸਮੇਂ ਕਿਸ ਤਰ੍ਹਾਂ ਦਾ ਸੀ? ਹਾਲਾਂਕਿ ਬਹੁਤ ਹੈਗਾ ਪਤਾ, ਪਰ ਜਿਹੜਾ ਹੁਣ ਜਿਹੜੇ ਵੇਖ ਰਹੇ ਨੇ ਵੀਡੀਓ ਉਹਨਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਦਾ ਸੀ ਉਦੋਂ ਪਰਿਵਾਰ ਤੇ ਕਿਸ ਤਰ੍ਹਾਂ ਦੀ ਬੀਤਦੀ ਸੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉਦੋਂ।
ਦੇਖੋ, ਪਰਿਵਾਰ ਜਦੋਂ ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਨੇ ਜੀ, ਮੈਂ 13 ਦਿਨ ਦਾ ਸੀਗਾ ਜਦੋਂ ਮੇਰੇ ਦਾਦਾ ਜੀ ਸ਼ਹੀਦ ਹੋ ਗਏ ਸੀਗੇ 91 ਦੇ ਵਿੱਚ, ਤੇ ਉਹ ਤੋਂ ਬਾਅਦ ਮੈਂ 9 ਮਹੀਨੇ ਦਾ ਹੀ ਸੀਗਾ ਅਜੇ ਮੇਰੇ ਫਾਦਰ ਸਾਹਿਬ ਸ਼ਹੀਦ ਹੋ ਗਏ ਆ। 3 ਦਿਨ ਬਾਅਦ ਮੇਰੇ ਮਾਤਾ ਤੇ ਮੇਰੇ ਨਾਨੀ ਜੀ ਸ਼ਹੀਦ ਹੋ ਗਏ ਸੀ। ਬਾਅਦ ਚੋਂ ਦਾਦੀ ਜੀ ਨੇ ਮੈਨੂੰ ਪਾਲਿਆ ਹਨਾ, ਸਾਰਾ ਮੇਰਾ ਪਾਲਣ ਪੋਸ਼ਣ ਜਿਹੜਾ ਮੇਰਾ ਦਾਦੀ ਜੀ ਨੇ ਕੀਤਾ। ਉਦੋਂ ਮਾਹੌਲ ਇਹੀ ਸੀਗਾ ਜੀ ਵੀ 92 ਦੇ ਉਦੋਂ ਦੇ ਦੇਖ ਲਓ ਤੁਸੀਂ, ਅਸੀਂ ਘਰ ਛੱਡੇ ਹੋਏ ਤੇ ਹਾਲੇ ਤੱਕ ਵਾਪਸ ਆਪਣੇ ਘਰਾਂ, ਪਿੰਡ ਦੇ ਘਰਾਂ ਦੇ ਵਿੱਚ ਨਹੀਂ ਆ ਸਕੇ। ਤੇ ਮਾਹੌਲ ਉੱਥੇ ਆਮ ਹੀ ਸੀ ਵੀ ਲੋਕ ਆਪਣੇ ਘਰ ਛੱਡ ਕੇ ਵਿੱਚ ਸਾਰਾ ਜਾਨਵਰ ਸਾਰੇ ਉਵੇਂ ਛੱਡ ਕੇ ਅੱਗੇ ਪਿੱਛੇ ਲੁਕਣਾ ਪੈਂਦਾ ਸੀਗਾ ਜੀ।
ਇੱਕ ਜਿਵੇਂ ਨਾ ਚੀਚੀ ਨੂੰ ਲਾ ਕੇ ਖੂਨ ਹਨਾ ਸ਼ਹੀਦ ਬਣਦੇ ਆ, ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਉਹ ਵੀ ਕਹਿੰਦੇ ਅਸੀਂ ਵੀ ਕੁਰਬਾਨੀਆਂ ਕੀਤੀਆਂ ਹਨਾ, ਜਿਵੇਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ ਫਿਰ?
ਨਹੀਂ, ਜਿਹੜੇ ਇਹ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਆ, ਇਹ ਤਾਂ ਜਿਹੜੇ ਹੈਗੇ ਆ ਵੀ ਇਹ ਤਾਂ ਇੱਕ ਦੇਸ਼ ਦੇ ਪੁੱਤ ਜਿਹੜੇ ਆਪਣੇ ਆਪ ਨੂੰ ਕਹਾਉਣ ਵਾਲੇ ਆ, ਇਹ ਤਾਂ ਦੂਜੇ ਪਾਸੇ ਦੇ ਰਾਸ਼ਟਰਵਾਦੀ ਹੈਗੇ ਆ ਉਹ ਨੇ। ਜਿਹੜੇ ਪੰਥਕ ਆਪਣੇ ਆਪ ਨੂੰ ਕਹਾਉਂਦੇ ਆ, ਜਿਹੜੀ ਚੀਚੀ ਨੂੰ ਜਿਨ੍ਹਾਂ ਨੇ ਕਦੇ ਹਜੇ ਐਂ ਖੂਨ ਵੀ ਨਹੀਂ ਕੱਢਿਆ ਹੁੰਦਾ ਨਾ, ਉਹ ਵੀ ਕਹਿੰਦੇ ਅਸੀਂ ਪੰਥ ਲਈ ਕੌਮ ਲਈ ਆਹ ਉਜਾੜਤਾ, ਅਸੀਂ ਪੰਥ ਕੌਮ ਲਈ ਇੱਥੇ ਤੱਕ ਖੜੇ ਆ। ਪਰ ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਵੀ ਜਿਨ੍ਹਾਂ ਨੇ ਪਰਿਵਾਰਾਂ ਦੇ ਪਰਿਵਾਰ ਉਜਾੜਤੇ, ਜੇ ਆ ਨਾਲ ਮੋਗੇ ਚਲੇ ਜਾਓ, ਆਹ ਹਜੇ ਕੱਲ੍ਹ ਦੀ ਗੱਲ ਆ, ਭਾਈ ਅਵਤਾਰ ਸਿੰਘ ਖੰਡਾ ਜਿਹੜੇ ਪਿਛਲੇ ਸਾਲ ਜੂਨ ਦੇ ਵਿੱਚ ਚੜ੍ਹਾਈ ਕਰੇ ਆ, ਸ਼ਹੀਦ ਹੋਏ ਆ, ਉਹਨਾਂ ਦੇ ਫਾਦਰ ਜਿਹੜੇ ਸੀਗੇ ਭਾਈ ਕੁਲਵੰਤ ਸਿੰਘ ਦੇ ਜਿਹੜੇ ਸੀਗੇ ਉਹ ਚੜ੍ਹਾਈ ਕਰੇ ਸੀਗੇ, ਉਹਨਾਂ ਦਾ ਅੱਜ ਤੱਕ ਨਹੀਂ ਕੁਝ ਪਤਾ ਲੱਗਿਆ, ਨਾ ਉਹਨਾਂ ਦੀ ਡੈੱਡ ਬੋਡੀ ਮਿਲੀ ਸੀ। ਦੂਜੇ ਪਾਸੇ ਉਹਨਾਂ ਦੇ ਯਾਰ ਫਾਦਰ ਜਦ ਅਵਤਾਰ ਸਿੰਘ ਖੰਡਾ ਸ਼ਹੀਦ ਹੋਇਆ, ਉਹ ਤੋਂ ਬਾਅਦ ਉਹਦੀ ਡੈੱਡ ਬੋਡੀ ਨਹੀਂ ਮਿਲੀ। ਕਦੇ ਉਹ ਪਰਿਵਾਰ ਦਾ ਜਾ ਕੇ ਦੁੱਖ ਫਲੋਰ ਕੇ ਦੇਖਿਓ ਵੀ ਉਹ ਮਾਂ ਤੇ ਕੀ ਬੀਤਦੀ ਹੋਊਗੀ, ਜਿਹਨੇ ਆਪਣਾ ਨਾ ਕਦੇ ਪਹਿਲਾਂ ਘਰ ਵਾਲਾ ਦੇਖਿਆ, ਉਹਦਾ ਸੰਸਕਾਰ ਵੀ ਉਹ ਬਾਹਰੋਂ ਹੀ ਹੋਇਆ, ਉਹਦੀਆਂ ਅਸਥੀਆਂ ਉਵੇਂ ਮਿਲੀਆਂ, ਤੇ ਬਾਅਦ ਚ ਉਹਨਾਂ ਦਾ ਜਿਹੜਾ ਬੇਟਾ ਸੀਗਾ, ਜਿਹੜਾ ਮਸਾਂ ਉਹਨਾਂ ਨੇ ਵੱਡਾ ਕਰਿਆ ਸੀਗਾ ਹਨਾ ਇੰਨੇ ਦੁੱਖਾਂ ਦੇ ਵਿੱਚ, ਤੇ ਬਾਅਦ ਚ ਉਹ ਬੇਟਾ ਵੀ ਜਦ ਸ਼ਹੀਦ ਹੋ ਗਿਆ ਤੇ ਉਹਦੇ ਵੀ ਜਿਹੜੀ ਡੈੱਡ ਬੋਡੀ ਪ੍ਰੋਪਰ ਨਹੀਂ ਮਿਲ ਸਕੀ, ਤੇ ਉਹਨਾਂ ਦੀ ਵੀ ਅਸਥੀਆਂ ਜਿਹੜੀਆਂ ਜਦ ਮਾਂ ਦੇ ਹੱਥ ਤੇ ਰੱਖੀਆਂ ਹੋਣਗੀਆਂ ਤੇ ਕਦੇ ਉਹਨਾਂ ਦਾ ਦੁੱਖ ਫਲੋਰ ਕੇ ਦੇਖਿਓ, ਫਿਰ ਪਤਾ ਲੱਗਦਾ ਪੰਥ ਕੌਮ ਦੀ ਜਿਹੜੀ ਕੁਰਬਾਨੀ ਹੁੰਦੀ ਆ ਉਹ ਕਿਵੇਂ ਦੀਆਂ ਹੁੰਦੀਆਂ ਨੇ।
ਤੇ ਬਈ ਜਿਵੇਂ ਇਹ ਸਾਰਾ ਦਰਦ ਹੰਢਾਇਆ ਹੈ, ਲੱਗਦਾ ਕੌਮ ਉਹ ਮੋੜੂਗੀ, ਲੱਗਦਾ ਕਿਤੇ ਨਾ ਕਿਤੇ?
ਨਹੀਂ, ਦੇਖੋ, ਜਿਹੜੀਆਂ ਕੁਰਬਾਨੀਆਂ ਹੁੰਦੀਆਂ ਨੇ ਜੀ, ਉਹ ਜੇ ਅਸੀਂ ਕਹੀਏ ਵੀ ਕੌਮ ਸਾਨੂੰ ਮੋੜੇ ਕੁਛ, ਫਿਰ ਕੁਰਬਾਨੀਆਂ ਨਹੀਂ ਹੁੰਦੀਆਂ। ਕੁਰਬਾਨੀਆਂ ਤਾਂ ਤੁਹਾਡੇ ਤੋਂ ਚੜ੍ਹਦੀ ਕਲਾ ਦੇ ਵਿੱਚ ਹੋਣਗੀਆਂ ਜਦੋਂ ਤੁਸੀਂ ਕੌਮ ਆਪਣੇ ਕੋਸ ਤੋਂ ਨਾਲ ਵੱਡਾ ਜਿਹੜਾ ਤੁਹਾਡਾ ਕੌਮ ਦਾ ਜਿਹੜਾ ਹੋਊਗਾ ਤੇ ਫਿਰ ਤੁਸੀਂ ਲੜ ਸਕਦੇ ਹੋ।
ਜੇ ਤੁਸੀਂ ਕਹੋ ਵੀ ਮੇਰੇ ਪਰਿਵਾਰ ਨੂੰ ਮੇਰੇ ਤੋਂ ਬਾਅਦ ਕੋਈ ਪੁੱਛੂਗਾ ਕਿ ਨਹੀਂ ਪੁੱਛੂਗਾ, ਫਿਰ ਤੁਹਾਡੇ ਤੋਂ ਕੁਰਬਾਨੀਆਂ ਨਹੀਂ ਹੋ ਸਕਦੀਆਂ। ਸੋ ਜਿਹੜੀ ਗੱਲ ਹੈਗੀ ਆ ਵੀ ਇਹ ਲੜਾਈ ਹੈ, ਪੰਜਾਬ ਦੀ ਲੜਾਈ ਹੈ, ਇਹ ਤਾਂ ਪੀੜ੍ਹੀ ਦਰ ਪੀੜ੍ਹੀ ਲੜੀ ਜਾਂਦੀ ਹੁੰਦੀ ਆ। ਸੋ ਪਹਿਲਾਂ ਮੇਰੇ ਦਾਦਾ ਜੀ ਨੇ ਲੜੀ ਆ, ਮੇਰੇ ਫਾਦਰ ਸਾਹਿਬ ਨੇ ਲੜੀ ਆ, ਉਸ ਤੋਂ ਬਾਅਦ ਅੱਜ ਜੇ ਅਸੀਂ ਆ ਆਪ ਲੜ ਰਹੇ ਆ, ਕੱਲ੍ਹ ਨੂੰ ਮੈਂ ਕਹਿੰਦਾ ਵੀ ਮੇਰੀ ਆਉਣ ਵਾਲੀ ਪੀੜ੍ਹੀ ਵੀ ਲੜੂਗੀ।
ਕਮਲਜੀਤ ਸਿੰਘ ਬਰਾੜ ਵੀ ਚੋਣ ਲੜ ਰਹੇ ਨੇ, ਉਹ ਵੀ ਪੰਥ ਦੀ, ਉਹਦੇ ਅਸੀਂ ਪੰਥ ਦੀ ਗੱਲ ਕਰਦੇ ਹਾਂ, ਜੋ ਕਿਤੇ ਸਮਾਗਮ ਹੁੰਦੇ ਆ Amritpal ਨਾਲ ਵੀ ਖੜੇ, ਉਹਨਾਂ ਨੇ ਕਾਂਗਰਸ ਵੀ ਛੱਡਤੀ, ਕਹਿੰਦੇ Amritpal ਕਰਕੇ ਮੈਨੂੰ ਕਾਂਗਰਸ ਚੋਂ ਬਾਹਰ ਕੱਢ ਤਾ।
ਮੈਂ ਤਾਂ ਪੰਜਾਬ ਦੀ ਨੌਜਵਾਨੀ ਨੂੰ ਇੱਕੋ ਹੀ ਗੱਲ ਕਰੂੰਗਾ, ਹਮੇਸ਼ਾ ਜਿਹੜਾ ਹੈਗਾ ਵੀ ਜਿੰਨੇ ਵੀ ਇਹ ਲੋਕ ਆਉਂਦੇ ਆ ਵੀ ਅਸੀਂ ਪੰਥ ਦੇ ਪੰਜਾਬ ਦੀ ਗੱਲ ਕਰਦੇ ਆ, ਪਹਿਲਾਂ ਇਹਨਾਂ ਨੂੰ ਪਛਾਣਨ ਦੀ ਬਹੁਤ ਲੋੜ ਆ ਵੀ ਇਹਨਾਂ ਦਾ ਪਿਛੋਕੜ ਕੀ ਆ। ਦਰਸ਼ਨ ਸਿੰਘ ਬਰਾੜ ਉਹ ਬੰਦਾ ਵਾ ਜਿਹਨੇ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜਗਰਾਉਂ 92 ਦੇ ਵਿੱਚ ਇੱਥੇ MLA ਰਿਹਾ, ਤੇ ਉਸ ਸਮੇਂ ਦੇ ਵਿੱਚ ਸਾਡੇ ਅਨੇਕਾਂ ਹੀ ਨੌਜਵਾਨ ਜਿਹੜੇ ਪੰਜਾਬ ਦੇ ਵਿੱਚੋਂ ਸ਼ਹੀਦ ਹੋ ਰਹੇ ਸੀ, ਤੇ ਉਹਦੇ ਇੱਕ ਵਾਰ ਵੀ ਇਹ ਮੂੰਹ ਚੋਂ ਸੀ ਨਹੀਂ ਨਿਕਲੀ ਵੀ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਧਰੋਹ ਹੋ ਰਿਹਾ ਤੇ ਵੀ ਇਹ ਗਲਤ ਹੋ ਰਿਹਾ। ਦੂਜੀ ਗੱਲ, ਜਥੇਦਾਰ ਸਾਹਿਬ ਕੌਂਕੇ ਸਾਹਿਬ ਜਿਹੜੇ ਸੀਗੇ, ਜਦ ਉਹਨਾਂ ਨੂੰ ਦਸੰਬਰ 1992 ਦੇ ਵਿੱਚ ਚੱਕਿਆ ਗਿਆ ਤੇ ਉਦੋਂ ਜਥੇਦਾਰ ਕੌਂਕੇ ਸਾਹਿਬ ਦਾ ਪਰਿਵਾਰ ਦਰਸ਼ਨ ਸਿੰਘ ਬਰਾੜ ਕੋਲ ਗਿਆ ਸੀ, ਉਹਨੂੰ ਮਿਲ ਕੇ ਕਿਉਂ ਉਹਦੇ ਕੋਲ ਜਾ ਕੇ ਤਰਲੇ ਕੱਢੇ?
ਉਹਨੂੰ ਮਿਲ ਕੇ ਆਇਆ ਸੀ।
ਜਦ ਤੁਹਾਡਾ ਪਰਿਵਾਰ ਦਾ ਚੱਕਿਆ ਗਿਆ ਤੇ ਤੁਸੀਂ ਉਹਦੇ ਕੋਲ ਜਾ ਕੇ ਮਿਲ ਕੇ ਥੋੜ੍ਹੀ ਆਉਣਾ, ਉੱਥੇ ਤਰਲੇ ਕੱਢਦੇ ਹੋ ਯਾਰ ਵੀ ਸਾਡਾ ਬੰਦਾ ਚੱਕਿਆ ਗਿਆ ਵੀ ਤੁਸੀਂ ਛਡਾਓ।
ਅੱਛਾ। ਹੂੰ
ਤੇ ਇਹਦੇ ਦਰਸ਼ਨ ਸਿੰਘ ਦੇ ਅੱਗਿਓਂ ਜਵਾਬ ਸੀ ਬਈ ਮੈਂ ਜਿਹੜਾ ਹੈਗਾ ਵੀ ਪਤਾ ਕਰ ਦਿੰਦਾ ਵੀ ਸ਼ਹੀਦ ਹੋ ਗਏ ਕਿ ਜਿਉਂਦੇ ਆ, ਪਰ ਮੈਂ ਇਹਦੇ ਵਿੱਚ ਹੋਰ ਕੁਝ ਨਹੀਂ ਕਰ ਸਕਦਾ।
ਅੱਛਾ।
ਇਹ ਦਰਸ਼ਨ ਸਿੰਘ ਦਾ ਜਵਾਬ ਸੀ।
ਹੂੰ
ਸੋ ਇਹੋ ਜਿਹੇ ਦੇ ਇਹਨਾਂ ਬੁੱਚੜਾਂ ਦੇ ਜਵਾਕਾਂ ਨੂੰ ਤੁਸੀਂ ਅੱਜ ਪੰਥਕ ਕਹਿਣ ਲੱਗੇ, ਜੇ ਭਾਈ Amritpal ਸਿੰਘ ਦੇ ਹੱਕ 'ਚ ਖੜ ਗਏ, ਜਾਂ ਕੱਲ੍ਹ ਨੂੰ ਤਾਂ ਜੇ ਰਾਹੁਲ ਗਾਂਧੀ ਆ ਕੇ ਪੰਜਾਬ ਦੇ ਹੱਕ ਦੇ ਵਿੱਚ ਕਹਿ ਦੂਗਾ ਜਾਂ ਹਾਂ ਦਾ ਨਾਰਾ ਮਾਰ ਦੂ, ਜਾਂ ਗੁਰੂ ਸਾਹਿਬ ਦੇ ਆ ਕੇ ਹਾਂ ਦਾ ਨਾਰਾ ਮਾਰ ਦੂ, ਅਸੀਂ 84 ਭੁੱਲ ਜਾਂਗੇ?
ਹੂੰ
ਨਹੀਂ ਭੁੱਲ ਸਕਦੇ। ਸੋ ਜਿਹੜੇ ਇਹ ਪੰਥ ਜਾਂ ਕੌਮ ਦੇ ਜਿਨ੍ਹਾਂ ਨੇ ਧਰੋਹ ਕਮਾਏ ਹੋਏ ਆ, ਉਹਨਾਂ ਦੇ ਵਾਰਸਾਂ ਨੂੰ ਅੱਜ ਪਛਾਣਨ ਦੀ ਲੋੜ ਆ ਪੰਜਾਬ ਨੂੰ, ਤੇ ਪਛਾਣੇ ਜਾਣਗੇ।
ਪੰਥ ਦੀ ਗੱਲ ਕਰਦੇ ਆ, ਜਿਵੇਂ ਕਮਲਜੀਤ ਬਰਾੜ ਹੈ, Amritpal ਦੇ ਹੱਕ 'ਚ ਉਧਰ ਹੀ ਪ੍ਰਚਾਰ ਕਰਕੇ ਆਇਆ, ਤੇ ਉਹ ਪੰਥ ਦੀ ਗੱਲ ਉਹ ਲਗਾਤਾਰ ਕਰ ਰਿਹਾ, ਕਿ ਲੱਗਦਾ ਨਹੀਂ ਕਿ ਆਪਸ ਵਿੱਚ ਉਲਝਣ ਦੀ ਬਜਾਏ ਜੇਕਰ ਉਹ ਵੀ ਗੱਲ ਕਰ ਰਿਹਾ, ਕਿਤੇ ਨਾ ਕਿਤੇ ਸਮਰਥਨ ਕਰ ਰਿਹਾ, ਹਨਾ, ਤੁਸੀਂ ਵੀ ਸਮਰਥਨ ਦਿੱਤਾ, ਸੀਟ ਛੱਡੀ ਉਧਰੋਂ ਬਲੇਰ ਨੇ, ਤਾਂ ਕਿਵੇਂ ਦੇਖਦੇ ਹੋ ਉਹਨੂੰ ਵੀ ਆਪਸ ਵਿੱਚ ਹੀ ਉਲਝੀ ਜਾਣਾ ਸਾਰੀ ਉਮਰ, ਆਪਾਂ ਹੀ ਕਰੀ ਜਾਣਾ ਇੱਕ ਦੂਜੇ ਨਾਲ?
ਨਹੀਂ, ਆਪਸ ਦੇ ਵਿੱਚ ਜਦੋਂ ਉਲਝਣ ਦੀ ਗੱਲ ਆ ਜੀ, ਜਿੱਥੇ ਭਾਈ Amritpal Singh Khalsa ਜਦੋਂ ਸੀਟ ਤੇ ਆਏ ਆ ਤੇ ਸਾਡੇ ਪਾਰਟੀ ਦੇ ਹਰਪਾਲ ਸਿੰਘ ਬਲੇਰ ਨੇ ਆਪ ਸੀਟ ਛੱਡੀ ਆ।
ਹੂੰ
ਆਪਸ ਦਾ ਜਿਹੜਾ ਉਲਝਣ ਦੀ ਗੱਲ ਉਹ ਹੋਵੇ ਨਾ ਵੀ ਜੇ ਇੱਕ ਪਾਸੇ ਵੀ ਪੰਥ ਦੇ, ਦੂਜੇ ਪਾਸੇ ਵੀ ਕੋਈ ਪੰਥ ਦਾ ਨੌਜਵਾਨ ਜਾਂ ਕੋਈ ਪੰਥ ਦਾ ਕੋਈ ਵਾਰਸ ਖੜਾ ਹੋਵੇ, ਫਿਰ ਅਸੀਂ ਕਹਿ ਸਕਦੇ ਵੀ ਅਸੀਂ ਆਪਸ 'ਚ ਹੋ ਰਹੇ ਹਾਂ। ਹੁਣ ਮੈਨੂੰ ਪਹਿਲਾਂ ਪਤਾ ਲੱਗਿਆ ਬਈ ਭਾਈ ਕੌਂਕੇ ਸਾਹਿਬ ਦੇ ਪਰਿਵਾਰ ਇੱਛੁਕ ਆ ਲੜਨ ਦੇ, ਤੇ ਮੈਂ ਪਰਿਵਾਰ ਕੋਲ ਗਿਆ। ਮੈਂ ਪਰਿਵਾਰ ਕੋਲ ਜਾ ਕੇ ਬੇਨਤੀ ਕੀਤੀ ਆ ਵੀ ਜੇ ਤੁਸੀਂ ਲੜਨਾ ਚਾਹੁੰਦੇ ਹੋ ਤੇ ਤੁਹਾਨੂੰ ਪਹਿਲ ਹੈ। ਤੇ ਪਰਿਵਾਰ ਨੇ ਕਿਹਾ ਵੀ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਚਾਹੁੰਦੇ। ਉਹ ਤੋਂ ਬਾਅਦ ਮੈਂ ਆਪਣਾ ਜਿਹੜਾ ਪਾਰਟੀ ਨੇ ਵੀ ਮੇਰਾ ਅਨਾਉਂਸ ਕੀਤਾ। ਸੋ ਪੰਥ ਦੇ ਜਿਹੜੀ ਲੜਾਈ ਆ, ਪੰਥ ਦੀ ਲੜਾਈ ਬਹੁਤ ਵੱਡੀ ਆ। ਅਸੀਂ ਇੱਕ ਦੂਜੇ ਨਾਲ ਪਰਿਵਾਰ ਜਿਹੜੇ ਆ, ਸ਼ਹੀਦ ਪਰਿਵਾਰ ਆ, ਅਸੀਂ ਆਪਸ ਦੇ ਵਿੱਚ ਕਦੇ ਨਹੀਂ ਉਲਝ ਸਕਦੇ। ਪਰ ਜਿੱਥੇ ਕੋਈ ਗੱਦਾਰ ਆ ਕੇ ਕਹੂਗਾ ਵੀ ਮੈਂ ਪੰਥਕ ਆ, ਤੇ ਉੱਥੇ ਸਾਨੂੰ ਜਗਾਉਣਾ ਬਹੁਤ ਜ਼ਰੂਰੀ ਆ ਬਈ ਅਸਲ ਸੱਚ ਕੀ ਆ, ਤੇ ਉੱਥੇ ਬੋਲਣਾ ਬਹੁਤ ਜ਼ਰੂਰੀ ਆ।
ਗੱਦਾਰ ਕਿਹਨੂੰ ਕਹਿ ਰਹੇ ਹੋ? ਕਮਲਜੀਤ ਨੂੰ ਕਹਿ ਰਹੇ ਹੋ, ਰਵਨੀਤ ਬਿੱਟੂ ਨੂੰ ਕਹਿ ਰਹੇ ਹੋ, ਕਿਹਨੂੰ ਕਹਿ ਰਹੇ ਹੋ ਫਿਰ ਗੱਦਾਰ?
ਮੈਂ ਕਮਲਜੀਤ ਬਰਾੜ ਨੂੰ ਵੀ ਕਹਿ ਰਿਹਾ ਤੇ ਨਾਲ ਮੈਂ ਬਿੱਟੂ ਨੂੰ ਵੀ ਕਹਿ ਰਿਹਾ ਵੀ ਇਹਨਾਂ ਦੇ ਜਿਹੜੇ ਪਿਛੋਕੜ ਨੇ ਉਹਨੂੰ ਪਛਾਣਨ ਦੀ ਲੋੜ ਹੈ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।